ਲੋੜ ਸੀ, ਹੁਣ ਬੱਚਾ ਬਿਮਾਰ ਹੈਗਾ ਤੇ ਪਾਣੀ ਹੈ ਨਹੀਂ ਗਾ ਬਿਲਕੁਲ ਜੀ।
ਬੱਚਾ ਬੱਚਾ ਵਾਰਡ ਹੈ, ਇੱਥੇ ਪੇਸ਼ੈਂਟ ਬਹੁਤ ਜ਼ਿਆਦਾ ਹੁੰਦੇ ਆ। ਇੱਥੇ ਪਾਣੀ ਦੀ ਸਮੱਸਿਆ ਹੈ ਜੀ। ਪਾਣੀ ਦਾ ਜਾਣੀ ਦੀ ਹੱਲ ਹੋ ਸਕਦਾ ਤਾਂ ਕੋਈ ਕਰੋ ਜੀ, ਕਿਉਂਕਿ ਸਾਹਮਣੇ ਹੀ ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਵੀ ਜ਼ਰੂਰਤ ਪੈਂਦੀ। ਉੱਥੇ ਘੱਟੋ ਘੱਟ ਪੰਜ ਛੇ ਸੌ ਬੰਦੇ ਦੀ ਦਵਾਈ ਲੱਗੀ ਹੈ ਸੁਬਾਹ ਤੋਂ ਲੈ ਕੇ ਦੁਪਹਿਰ ਡੇਢ ਵਜੇ ਤੱਕ।
ਦਵਾਈ ਲੈਣੀ ਸੀਗੀ ਜੀ, ਪਾਣੀ ਭਾਲਦੇ ਸੀ, ਪਾਣੀ ਹੈ ਨਹੀਂ ਸਰ ਇੱਥੇ।
ਪਾਣੀ ਦੀ ਪਿਆਸ ਲੱਗੀ ਸੀ ਪੂਰੀ, ਬੁੱਲ ਸੁੱਕੇ ਪਏ ਆ ਤੇ ਹੁਣ ਪਾਣੀ ਜਦੋਂ ਲੈਣ ਆਏ ਤਾਂ ਇੱਥੇ ਭਰਿੰਡਾਂ ਹੈਗੀਆਂ, ਪਾਣੀ ਹੈ ਨਹੀਂ।
ਸਵੇਰ ਦਾ ਪਾਣੀ ਲੱਭੀ ਜਾਂਦੇ ਹਾਂ, ਪਾਣੀ ਨਹੀਂ ਮਿਲ ਰਿਹਾ ਹੈਗਾ। ਆਰ ਓ ਥਾਂ ਥਾਂ ਹੈਗੇ, ਪਾਣੀ ਹੈ ਨਹੀਂ ਗਾ। ਫਿਰ ਉਹਨਾਂ ਮੁੱਲ ਲੈਣੀ ਪਊਗੀ, ਵੀਹ ਤੀਹ ਰੁਪਏ ਦੀ ਬੋਤਲ ਦੇਊਗਾ ਜੀ। ਉਧਰੋਂ ਅੰਦਰ ਲੱਗੀ ਜਾਂਦੇ ਆ, ਉਧਰ ਬਾਹਰ ਲੱਗੀ ਜਾਂਦੇ ਜੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਰਕਾਰ ਦੇ ਦਾਅਵੇ ਅਤੇ ਵਾਅਦੇ ਜਿਹੜੇ ਖੋਖਲੇ ਨਜ਼ਰ ਆਉਂਦੇ ਆ। ਅਸੀਂ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਪਹੁੰਚਿਆ, ਜਿਹੜਾ ਬੱਚਿਆਂ ਦਾ ਵਾਰਡ ਆ, ਉੱਥੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਸਾਹਮਣੇ ਜਿਹੜੇ ਇਹ ਵਾਟਰ ਕੂਲਰ ਲੱਗੇ ਹੋਏ ਔਰ ਸੰਸਥਾ ਵੱਲੋਂ ਦਾਨ ਕੀਤੇ ਹੋਏ ਆ, ਪਰ ਇਸ ਵਾਟਰ ਕੂਲਰ ਦੇ ਵਿੱਚ ਪਾਣੀ ਨਹੀਂ ਆ ਰਿਹਾ ਇਹ ਔਰ ਇਹ ਚੱਲਦੇ ਨੇ। ਹੈਰਾਨੀ ਦੀ ਗੱਲ ਇਹ ਵੀ ਬਿਜਲੀ ਫੂਕੀ ਜਾ ਰਹੀ ਆ, ਪਰ ਇਹਨਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ। ਲਗਾਤਾਰ ਜਿਹੜੇ ਮਰੀਜ਼ ਆ ਉਹ ਖੱਜਲ ਖਰਾਬ ਹੋ ਰਹੇ ਨੇ, ਕਿਉਂਕਿ ਸਾਹਮਣੇ ਜਿਹੜਾ ਜਿਹੜਾ ਹਸਪਤਾਲ ਆ ਦੋ ਆ, ਇੱਕ ਬੱਚਿਆਂ ਦਾ ਵਾਰਡ ਆ ਤੇ ਇੱਕ ਨਸ਼ਾ ਛਡਾਊ ਕੇਂਦਰ ਆ। ਉੱਥੇ ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ ਆਉਂਦੇ ਨੇ। ਗੱਲਬਾਤ ਵੀ ਕੀਤੀ ਸਾਰਿਆਂ ਨਾਲ, ਤੁਹਾਨੂੰ ਉਹ ਵੀ ਸੁਣਾਵਾਂਗੇ। ਤੇ ਚਿਲਡਰਨ ਵਾਰਡ ਦੇ ਜਿਹੜੇ ਐਸ ਐਮ ਓ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਦੋ ਵਾਰੀ ਗਏ ਤੇ ਉਹ ਮੌਜੂਦ ਨਹੀਂ ਸਨ। ਪਰ ਨਾਲ ਇਹ ਵੀ ਕਿਹਾ ਜਾਂਦਾ ਵੀ ਜਿਹੜੇ ਕੰਟੀਨਾਂ ਵਾਲੇ ਆ ਉਹ ਜਾਣਬੁੱਝ ਕੇ ਮਿਲੀ ਭੁਗਤ ਨਾਲ ਇਹ ਜਿਹੜੇ ਕੂਲਰ ਆ ਇਹਨਾਂ ਨੂੰ ਖਰਾਬ ਕਰ ਦਿੰਦੇ ਨੇ, ਤਾਂ ਕਿ ਜਿਹੜੇ ਮਰੀਜ਼ ਆ ਉਹ ਇੱਥੋਂ ਬੋਤਲਾਂ ਖਰੀਦਣ। ਤੁਸੀਂ ਦੇਖ ਸਕਦੇ ਹੋ ਜਿਹੜੇ ਵਾਟਰ ਕੂਲਰ ਉਹ ਨਵੇਂ ਆ, ਪਰ ਉਹਨਾਂ ਦੇ ਵਿੱਚ ਪਾਣੀ ਨਹੀਂ। ਤੇ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਵਾਂਗੇ ਕਿ ਜਿਹੜੇ ਲੋਕ ਆ, ਖਾਸ ਕਰ ਮਰੀਜ਼ ਆ, ਉਹ ਲਗਾਤਾਰ ਖੱਜਲ ਖਰਾਬ ਹੋ ਰਹੇ ਨੇ। ਉਹ ਕਹਿੰਦੇ ਅਸੀਂ ਤਕਰੀਬਨ ਸਾਰੇ ਜਿਹੜੇ ਇਹ ਵਾਟਰ ਕੂਲਰ ਆ ਉਹਨਾਂ ਦੇ ਵਿੱਚ ਅਸੀਂ ਜਾ ਜਾ ਕੇ ਦੇਖ ਆਏ ਆ ਤੇ ਸਾਰੇ ਹੀ ਚੱਲ ਨਹੀਂ ਰਹੇ, ਤੇ ਜਿਹੜੀਆਂ ਪਾਣੀ ਦੀਆਂ ਬੋਤਲਾਂ ਮੁੱਲ ਲੈਣੀਆਂ ਪੈਂਦੀਆਂ। ਉਹ ਕਹਿੰਦੇ ਇੱਕ ਪਾਸੇ ਹਸਪਤਾਲ ਦੇ ਵਿੱਚ ਸਾਡੇ ਪੈਸੇ ਲੱਗਦੇ ਨੇ, ਕਿਉਂਕਿ ਦਵਾਈਆਂ ਕਈ ਵਾਰੀ ਜਾਂ ਹੋਰ ਕਿਤੇ ਆਉਣ ਜਾਣ ਦੇ ਖਰਚੇ ਹੁੰਦੇ ਨੇ, ਪਰ ਦੂਸਰੇ ਪਾਸੇ ਜਿਹੜਾ ਇਹ ਪਾਣੀ ਆ ਸਾਨੂੰ ਮੁੱਲ ਲੈਣਾ ਪੈਂਦਾ। ਸਰਕਾਰ ਦੇ ਜਿਹੜੇ ਵਾਅਦੇ ਜਾਂ ਦਾਅਵੇ ਆ ਉਹ ਖੋਖਲੇ ਨਜ਼ਰ ਆਉਂਦੇ ਨੇ। ਦੂਸਰੇ ਪਾਸੇ ਲੋਕ ਸਭਾ ਚੋਣਾਂ ਸਿਰ ਤੇ ਨੇ। ਸਰਕਾਰ ਵੱਲੋਂ ਇਹ ਕਿਹਾ ਜਾਂਦਾ ਕਿ ਵੱਡੀ ਪੱਧਰ ਤੇ ਸਾਡੇ ਵੱਲੋਂ ਸਿਵਲ ਹਸਪਤਾਲਾਂ ਵਿੱਚ ਬਦਲਾਅ ਕੀਤਾ ਗਿਆ, ਕਿਉਂਕਿ ਪਿਛਲੇ ਸਮੇਂ ਵਿੱਚ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਵੀ ਕੀਤਾ ਸੀ ਵੀ ਜਿਹੜੀ ਦਵਾਈ ਆ ਉਹ ਬਾਹਰੋਂ ਨਾ ਲਿਖੀ ਜਾਵੇ ਤੇ ਜਿਹੜੀ ਹਸਪਤਾਲ ਦੇ ਵਿੱਚੋਂ ਹੀ ਮਿਲੇ। ਪਰ ਦੂਸਰੇ ਪਾਸੇ ਪਾਣੀ ਦੀ ਬੂੰਦ ਬੂੰਦ ਨੂੰ ਵੀ ਜਿਹੜੇ ਮਰੀਜ਼ ਆ ਉਹ ਤਰਸ ਰਹੇ ਨੇ। ਤੁਹਾਡੀ ਗੱਲਬਾਤ ਕਰਾਉਂਦੇ ਆ ਵੀ ਮਰੀਜ਼ ਇਸ ਪਾਣੀ ਦੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ।
ਹਾਂਜੀ ਬਾਈ ਜੀ, ਮੇਰਾ ਨਾਮ ਬਿੱਟੂ ਸਿੰਘ ਹੈ, ਮੈਂ ਲੋਕਲ ਹੀ ਹਾਂ ਬਠਿੰਡੇ ਤੋਂ। ਮੈਂ ਸਰਕਾਰੀ ਹਸਪਤਾਲ 'ਚ ਪਾਣੀ ਵਾਸਤੇ ਦੇਖਣ ਆਇਆ ਸੀਗਾ ਤੇ ਪਾਣੀ ਦਾ ਹੈ ਹੀ ਨਹੀਂ ਜੀ ਕੋਈ ਵੀ ਐਡਜਸਟਮੈਂਟ। ਜੱਚਾ ਬੱਚਾ ਵਾਰਡ ਹੈ, ਇੱਥੇ ਪੇਸ਼ੈਂਟ ਬਹੁਤ ਜ਼ਿਆਦਾ ਹੁੰਦੇ ਆ ਤੇ ਇੱਥੇ ਪਾਣੀ ਦੀ ਸਮੱਸਿਆ ਹੈ ਜੀ। ਪਾਣੀ ਦਾ ਜਾਣੀ ਦੀ ਹੱਲ ਹੋ ਸਕਦਾ ਤਾਂ ਕੋਈ ਕਰੋ ਜੀ। ਮੇਰੀ ਇਹੀ ਬੇਨਤੀ।
ਜਿਵੇਂ ਇੰਨੀ ਗਰਮੀ ਆ, ਸਰਕਾਰ ਨੂੰ ਇਹਦਾ ਇੰਤਜ਼ਾਮ ਕਰਨਾ ਚਾਹੀਦਾ
ਕਰਨਾ ਚਾਹੀਦਾ ਜੀ। ਇਹ ਪ੍ਰੋਪਰ ਲਾਏ ਆ ਤਾਂ ਹੁਣ ਇਹਨਾਂ ਦਾ ਕਰਨਾ ਚਾਹੀਦਾ। ਦੋ ਦੋ ਵਾਟਰ ਕੂਲਰ ਲੱਗੇ ਆ ਜੀ, ਚੱਲਣੇ ਚਾਹੀਦੇ ਆ, ਇਹ ਜ਼ਰੂਰੀ ਹੈ ਜੀ।
ਮੰਗ ਤਾਂ ਇਹੀ ਹੈ ਜੀ ਵੀ ਇਹਨਾਂ ਨੂੰ ਸਟਾਰਟ ਕੀਤਾ ਜਾਵੇ, ਜੇ ਨਹੀਂ ਚੱਲਦੇ ਤਾਂ ਹੋਰ ਲਵਾਏ ਜਾਣ, ਕਿਉਂਕਿ ਸਾਹਮਣੇ ਜੀ ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਵੀ ਜ਼ਰੂਰਤ ਪੈਂਦੀ। ਉੱਥੇ ਘੱਟੋ ਘੱਟ ਪੰਜ ਛੇ ਸੌ ਬੰਦੇ ਦੀ ਦਵਾਈ ਲੱਗੀ ਹੈ ਸੁਬਾਹ ਤੋਂ ਲੈ ਕੇ ਦੁਪਹਿਰ ਡੇਢ ਵਜੇ ਤੱਕ, ਜਾਣੀ ਦੀ ਇੰਨੇ ਬੰਦੇ ਦਵਾਈ ਲੈ ਕੇ ਆਉਂਦੇ, ਚਾਰ ਸੌ ਬੰਦੇ ਨੂੰ ਦਵਾਈ ਲੈ ਕੇ ਆਉਂਦਾ, ਤਾਂ ਪਾਣੀ ਦੀ ਤਾਂ ਵਾਰ-ਵਾਰ ਜ਼ਰੂਰਤ ਰਹਿੰਦੀ ਹੈ ਜੀ ਇੱਥੇ।
ਹਾਂਜੀ ਬ੍ਰਦਰ, ਕੀ ਨਾਮ ਹੈ?
ਮੱਖਣ ਸਿੰਘ ਜੀ।
ਅਹ ਕੀ ਕਰਨ ਆਏ ਸੀ, ਕਿਹੜਾ ਹਸਪੀਟਲ ਆਏ?
ਇਹ ਸਰਕਾਰੀ ਹਸਪਤਾਲ ਆ ਜੀ ਆਪਣਾ ਬਠਿੰਡੇ ਦਾ।
ਹੂੰ ਹੂੰ ਕੀ ਕੀ ਲੈਣ ਆਏ ਸੀ?
ਅਤੇ ਅਸੀਂ ਪਾਣੀ ਭਰਨ ਆਏ ਸੀ, ਪਾਣੀ ਚੱਲਦੇ ਨਹੀਂ ਪਏ ਜੀ।
ਹੂੰ।
ਹਾਂਜੀ, ਅਤੇ ਪਾਣੀ ਦੀ ਜੱਗਾ ਮੈਨੂੰ ਲੋੜ ਸੀ, ਹੁਣ ਬੱਚਾ ਬਿਮਾਰ ਹੈਗਾ ਅਤੇ ਪਾਣੀ ਹੈ ਨਹੀਂ ਗਾ ਬਿਲਕੁਲ ਜੀ।
ਕਿੰਨੀ ਕੁ ਸਮੱਸਿਆ ਆ ਰਹੀ ਹੈ ਪਾਣੀ?
ਪਾਣੀ ਦੀ ਬ ਹਾਂਜੀ ਬਹੁਤ,
ਪਾਣੀ ਦੀ ਸਮੱਸਿਆ ਹੀ ਹੈ ਜੀ ਇੱਥੇ, ਜੱਚਾ ਬੱਚਾ ਵਾਰਡ ਹੈ।
ਹਾਂਜੀ, ਪਾਣੀ ਦੀ ਬਹੁਤ ਸਮੱਸਿਆ ਹੈਗੀ ਹੈ ਜੀ, ਕਿਉਂਕਿ ਹੁਣ ਹਰੇਕ ਹੀ ਪਾਣੀ ਆ ਭਰਨ ਆਉਂਦਾ, ਖਾਲੀ ਹੈਗੀ ਜੀ। ਹਾਂਜੀ, ਇਸ ਕਰਕੇ ਸਰਕਾਰ ਤੋਂ ਇਹੀ ਕਹਿੰਦੇ ਜੀ, ਵਧੀਆ ਹੁਣ ਆਪਦਾ ਚਾਹੀਦਾ ਧਿਆਨ ਦੇਣਾ ਚਾਹੀ ਚਾਹੀਦਾ ਉਹਨਾਂ ਨੂੰ ਜੀ ਪਾਣੀ ਦਾ, ਕਿਉਂਕਿ ਜੀ ਹੁਣ ਲੋੜ ਆ ਗਈ, ਹੁਣ ਗਰਮੀ ਬਹੁਤ ਜ਼ਿਆਦਾ ਜੀ।
ਕੀ ਮੰਗ ਕਰਦੇ ਹੋ ਸਰਕਾਰ? ਹਾਂਜੀ, ਕੀ ਨਾਮ ਹੈ ਬਈ ਤੁਹਾਡਾ?
ਮੇਰਾ ਨਾਮ ਬੰਤ ਸਿੰਘ ਹੈ ਜੀ।
ਕੀ ਕਰਨ ਆਏ ਸੀ, ਕਿੱਥੇ, ਕਿਹੜੀ ਜਗ੍ਹਾ ਹੈ?
ਮੈਂ ਤਾਂ ਇੱਥੇ ਉਹ ਮਰੀਜ਼ ਛੱਡਣ ਆਇਆ ਸੀਗਾ ਜੀ, ਬੱਚਿਆਂ ਦਾ ਸੀਗਾ ਉਹ ਜਿਹੜਾ ਵਾਰਡ, ਅਤੇ ਇੱਥੇ ਪਾਣੀ ਦੀ ਪਿਆਸ ਲੱਗੀ ਸੀ ਪੂਰੀ, ਬੁੱਲ ਸੁੱਕੇ ਪਏ ਆ। ਅਤੇ ਹੁਣ ਪਾਣੀ ਜਦੋਂ ਲੈਣ ਆਏ ਤਾਂ ਇੱਥੇ ਭਰਿੰਡਾਂ ਹੈਗੀਆਂ, ਪਾਣੀ ਹੈ ਹੀ ਨਹੀਂ। ਹੁਣ ਭਰਿੰਡਾਂ ਭਰੀਏ ਕਿ ਪਾਣੀ?
ਕਿੰਨੀ ਕੁ ਕਿੰਨੀ ਕੁ ਸਮੱਸਿਆ ਆ ਰਹੀ ਹੈ?
ਸਰਕਾਰੀ ਹਸਪੀਟਲ ਆ ਦੇਖੋ। ਮੈਂ ਤਾਂ ਅੱਜ ਹੀ ਆਇਆ ਜੀ ਸਵਾਰੀ ਛੱਡਣ, ਅੱਜ ਹੀ ਇਹੀ ਪ੍ਰੋਬਲਮ ਖੜੀ ਹੈ ਦੇਖੋ।
ਨਹੀਂ, ਮਤਲਬ ਪਾਣੀ ਨਾ ਮਿਲਣ ਕਾਰਨ ਕਿੰਨੀ ਕੁ ਔਖਾ ਹੋ ਰਿਹਾ?
ਔਖਾ ਤਾਂ ਹੁਣ ਦੇਖੋ, ਤੁਸੀਂ ਬੁੱਲ ਵੇਖ, ਕਲੋਜ਼ ਕਰਕੇ ਬੁੱਲ ਵੇਖ ਲਓ ਜੀ।
ਹਰਵੰਸ ਸਿੰਘ ਹੈ ਜੀ।
ਤੇ ਕਿਵੇਂ ਆਏ ਸੀ?
ਦਵਾਈ ਲੈਣ ਆਏ ਸੀ ਸਰ ਇੱਥੇ।
ਤੇ ਹੁਣ ਪਾਣੀ ਕੀ ਕਰਨਾ ਸੀ ਇੱਥੇ?
ਦਵਾਈ ਲੈਣੀ ਸੀਗੀ ਜੀ, ਪਾਣੀ ਭਾਲਦੇ ਸੀ, ਪਾਣੀ ਹੈ ਨਹੀਂ ਸਰ ਇੱਥੇ।
ਤੇ ਕਿਹੜੀ ਜਗ੍ਹਾ ਵਾ?
ਇਹ ਬਠਿੰਡਾ ਜੀ।
ਨਹੀਂ, ਕਿਹੜੀ ਜਗ੍ਹਾ ਜਿੱਥੋਂ ਪਾਣੀ ਭਰਦੇ, ਖੜੇ ਕਿੱਥੇ ਹੋ?
ਅਸੀਂ ਆਪਣਾ ਬੱਚਿਆਂ ਦੇ ਹਸਪਤਾਲ ਦੇ ਸਾਹਮਣੇ ਖੜ੍ਹੇ ਹਾਂ ਜੀ।
ਤੇ ਸਰਕਾਰੀ ਹਸਪਤਾਲ ਆ?
ਸਰਕਾਰੀ ਹਸਪਤਾਲ ਸਰ।
ਤੇ ਪਾਣੀ ਦੇ ਬਗੈਰ ਕਿੰਨਾ ਕੁ ਔਖਾ ਹੋ ਰਿਹਾ?
ਬਹੁਤ ਔਖਾ ਜੀ, ਦਵਾਈ ਬੂਟੀ ਲੈਣੀ ਹੁੰਦੀ ਹੈ, ਬਹੁਤ ਜ਼ਿਆਦਾ ਔਖਾ ਗਾ।
ਜੀ, ਕੀ ਨਾਮ ਹੈ ਤੁਹਾਡਾ?
ਮਲਕੀਤ ਸਿੰਘ ਆ ਜੀ।
ਤੇ ਕਿੱਥੇ ਆਏ ਸੀ ਇੱਥੇ?
ਇੱਥੇ ਹਸਪਤਾਲ 'ਚ ਆਏ ਸੀਗੇ ਜੀ।
ਤੇ ਕਿਵੇਂ ਇੱਥੇ ਆਰਓ ਤੇ ਖੜੇ ਹੋ ਤੁਸੀਂ?
ਆਰ ਓ 'ਤੇ ਪਾਣੀ ਲੈਣ ਆਏ ਸੀਗੇ ਜੀ। ਸਵੇਰ ਦਾ ਪਾਣੀ ਲੱਭੀ ਜਾਂਦੇ ਹਾਂ, ਪਾਣੀ ਨਹੀਂ ਮਿਲ ਰਿਹਾ ਹੈਗਾ। ਆਰ ਓ ਥਾਂ ਥਾਂ ਹੈਗੇ, ਪਾਣੀ ਹੈ ਨਹੀਂ ਗਾ।
ਆਰਓ ਤਾਂ ਚੱਲੀ ਜਾਂਦਾ ਸੀ, ਹੁਣ ਆਵਾਜ਼ ਆਈ ਜਾਂਦੀ ਹੈ ਕਿ ਚੱਲਦੇ ਨੇ।
ਨਾ ਜੀ, ਆਹ ਦੇਖੋ ਪਾਣੀ ਤਾਂ ਹੈ ਨਹੀਂ ਗਾ।
ਬਸ ਉਹ ਖਾਲੀ ਚੱਲੀ ਜਾਂਦਾ, ਬਿਜਲੀ ਫੂਕੀ ਜਾਂਦੀ ਹੈ।
ਪਤਾ ਨਹੀਂ ਜੀ, ਖਾਲੀ ਚੱਲੀ ਜਾਂਦਾ ਫਿਰ ਜੀ। ਆਹ ਕਿਸੇ 'ਚ ਵੀ ਨਹੀਂ ਆਈ 'ਚ ਦਿਖਾ ਦਿੰਦੇ ਹਾਂ ਜੀ, ਆਹ ਦੇਖੋ।
ਹੁਣ ਜਿਵੇਂ ਇਹ ਕਿ ਮਤਲਬ ਕਿ ਸੰਸਥਾ ਵੱਲੋਂ ਕਿਸੇ ਨਾਲ, ਫੈਕਟਰੀਆਂ ਵੱਲੋਂ ਜਾਂ ਕਿਸੇ ਵੱਲੋਂ ਦਾਨ ਕੀਤੇ ਜਾਂਦੇ ਆ, ਪਰ ਪਾਣੀ ਫੇਰ ਵੀ ਨਹੀਂ ਪਾਇਆ ਜਾਂਦਾ, ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਨੂੰ ਤਾਂ ਜੀ ਹੁਣ ਫਿਰ ਜਦੋਂ ਐਡਾ ਲਾ ਰੱਖਿਆ ਜੀ, ਹੁਣ ਇਹਨਾਂ ਨੂੰ ਕੋਈ ਸਹਾਇਤਾ ਹੈ ਨਹੀਂ ਗਾ ਫਿਰ ਹੁਣ।
ਹੁਣ ਇਹ ਵੀ ਲੋਕਾਂ ਦੇ ਦਿੱਤੇ ਹੋਏ ਆ, ਪਰ ਪਾਣੀ ਵੀ ਨਹੀਂ ਪਾ ਸਕਦੇ ਇਹ ਕੋਈ ਸਰਕਾਰ ਦੇ।
ਹਾਂਜੀ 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 ਸਾਰੇ ਜਿੰਨੇ ਹੈਗੇ ਸਾਰੇ ਹੀ ਖਾਲੀ ਪਏ ਆ। ਮੈਂ ਉੱਧਰੋਂ ਦੋ ਘੰਟੇ ਹੋ ਗਏ ਭੌਂਕਦੇ ਫਿਰਦੇ ਨੂੰ, ਮੈਂ ਕਿਹਾ ਚੱਲ ਇੱਥੇ ਹੋਊ, ਇੱਥੇ ਵੀ ਹੈ ਨਹੀਂ।
ਕਿਤੇ ਇਹ ਤਾਂ ਨਹੀਂ ਕਿ ਵੀ ਇਹ ਕੋਈ ਕਿਤੇ ਕੰਟੀਨਾਂ ਤੋਂ ਪਾਣੀ ਲੈਣ ਤੇ ਜਾਣ ਕੇ ਬੰਦ ਕਰਦੇ ਹੋਣ।
ਪਤਾ ਨਹੀਂ ਜੀ, ਫਿਰ ਹੁਣ ਆਹ ਮੁੱਲ ਲੈਣੀ ਪਊਗੀ, ਵੀਹ ਤੀਹ ਰੁਪਏ ਦੀ ਬੋਤਲ ਦੇਊਗਾ ਜੀ। ਉੱਧਰੋਂ ਅੰਦਰ ਲੱਗੀ ਜਾਂਦੇ ਆ, ਉੱਧਰ ਬਾਹਰ ਲੱਗੀ ਜਾਂਦੇ ਜੀ।
ਇਹ ਤਾਂ ਫਿਰ ਬਹੁਤ ਬੋਤਲਾਂ ਲੱਗ ਜਾਂਦੀਆਂ ਸ਼ਾਮ ਤੱਕ ਤਾਂ ਫਿਰ।
ਅਤੇ ਹੋਰ ਜੀ, ਹੁਣ ਸਵੇਰ ਦੇ ਮੁੱਲ ਲੈ ਕੇ ਜਾਈ ਜਾਂਦੇ ਹਾਂ ਜੀ, ਆਹ ਢਾਬੇ ਤੋਂ ਲੈ ਜਾਂਦੇ ਹਾਂ ਕਿ ਵੀਹ ਪੱਚੀ ਰੁਪਏ ਦੀ ਬੋਤਲ।